ਜਿਹਬਾ ਏਕ। ਕਵਣ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਸੁਣੋ ਬੇਨੰਤੀਆ ਸੁਆਮੀ ਮੇਰੇ ਰਾਮ। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ। ਦੁਖ ਹਰਨ ਕਿਰਪਾ ਕਰਨ, ਦੁਖ ਹਰਨ ਕਿਰਪਾ ਕਰਨ ਮੋਹਣ, ਕਲ ਕਲੇਸਹਿ ਭੰਜਨਾ। ਸ਼ਰਨ ਤੇਰੀ ਰਖ ਲਿਓ ਮੇਰੀ, ਸਰਬ ਮੈਂ ਨਿਰੰਜਨਾ। ਸੁਨਤ ਪੇਖਤ ਸੰਗ ਪ੍ਰਭ ਕੈ, ਪ੍ਰਭ ਨੇਰ ਹੂੰ ਤੇ ਨੇਰੇ। ਅਰਦਾਸ ਨਾਨਕ ਸੁਣ ਸੁਆਮੀ, ਰਖ ਲਿਓ ਘਰ ਕੇ ਚੇਰੇ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਸ਼ਾਮ ਦੇ ਵੇਲੇ, ਸੰਧਿਆ ਦੇ ਵੇਲੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰ ਰਹੇ ਪਿਆਰੇ ਸਤਸੰਗੀ ਜਨੋ, ਵਡਭਾਗੇ ਹਾਂ ਜਿਨ੍ਹਾਂ ਨੂੰ ਗੁਰੂ ਦੀ ਗੋਦ ਵਿੱਚ ਬੈਠ ਕੇ ਸਤਿਗੁਰਾਂ ਦੀ ਬਾਣੀ ਨਾਲ ਸਾਂਝ ਪਾ ਕੇ ਸਵਾਸਾਂ ਦੀਆਂ ਕੁਝ ਘੜੀਆਂ ਨੂੰ ਸਫਲ ਬਣਾਉਣ ਦਾ ਸੁਭਾਗ ਅਵਸਰ ਪ੍ਰਾਪਤ ਹੋਇਆ ਹੈ। ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਲੜੀਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਕੱਥ ਕਥਾ ਵਿਚਾਰ ਸਾਂਝੀ ਕਰਨ ਵਾਸਤੇ ਜਾ ਰਹੇ ਹਾਂ, ਜੋ ਕਿ ਦਾਸ ਨੇ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰ ਦੋ ਹਜ਼ਾਰ ਅੱਠ ਦੇ ਵਿੱਚ ਆਰੰਭ ਕੀਤੀ ਸੀ। ਸਹਿਜੇ ਸਹਿਜੇ ਅੱਜ ਪੰਜ ਸੌ ਸੰਤਾਲੀ ਅੰਗ ਤੇ ਇਹ ਵਿਚਾਰ ਪਹੁੰਚੀ ਹੈ। ਸਤਿਗੁਰਾਂ ਅੱਗੇ ਆਪਾਂ ਸਾਰੇ ਜਣੇ ਤੁਸੀਂ ਵੀ ਅਰਦਾਸ ਬੇਨਤੀ ਕਰਿਓ, ਰਹਿੰਦੀ ਵਿਚਾਰ ਆਪ ਜੀ ਨਾਲ ਇਹਦੀ ਸਾਂਝ ਪਾਈ ਜਾਵੇ। ਇਹ ਤੁਹਾਡੀ ਵੀ ਭਗਤੀ ਹੈ, ਦਾਸ ਦੀ ਵੀ ਭਗਤੀ ਹੈ। ਨੌਵਾਂ ਭਗਤੀਆਂ ਦੇ ਵਿੱਚੋਂ ਇਹ ਦੋ ਭਗਤੀਆਂ ਨੇ, ਇਹਨੂੰ ਕਹਿੰਦੇ ਨੇ ਸਰਵਣ ਭਗਤੀ ਤੇ ਰਸਨਾ ਭਗਤੀ। ਜਿਵੇਂ ਦਾਸ ਮੈਂ ਬੈਠ ਕੇ ਆਪ ਜੀ ਨਾਲ ਵਿਚਾਰ ਸਾਂਝੀ ਕਰ ਰਿਹਾ, ਇਹ ਰਸਨਾ ਭਗਤੀ ਹੈ, ਤੁਸੀਂ ਬੈਠ ਕੇ ਸੁਣ ਰਹੇ ਹੋ, ਇਹ ਸਰਵਣ ਭਗਤੀ ਹੈ। ਜਿਨ੍ਹਾਂ ਨੇ ਇਹ ਭਗਤੀ ਕਰ ਲਈ ਗੁਰਮੁਖ ਪਿਆਰਿਓ, ਤੁਸੀਂ ਗੁਰੂ ਦੀ ਗੋਦ ਵਿੱਚ ਬੈਠ ਕੇ ਦਸ ਮਿੰਟ, ਅੱਧਾ ਘੰਟਾ, ਜਿੰਨਾ ਵੀ ਸਮਾਂ ਆਪਾਂ ਗੁਰੂ ਦੀ ਗੋਦ ਵਿੱਚ ਬੈਠ ਕੇ ਤੁਸੀਂ ਗੁਰੂ ਦੀਆਂ ਵਿਚਾਰਾਂ ਸਰਵਣ ਕੀਤੀਆਂ, ਇਹ ਤੁਸੀਂ ਭਗਤੀ ਕੀਤੀ ਹੈ ਤੇ ਕੀਤੀ ਹੋਈ ਭਗਤੀ ਜਿਹੜੀ ਕਦੇ ਵਿਅਰਥ ਨਹੀਂ ਜਾਂਦੀ। ਆਓ ਆਰੰਭਤਾ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰਿਓ, ਗੁਰ ਫਤਿਹ ਪ੍ਰਵਾਨ ਕਰਿਓ, ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਵੀ ਆਵਾਜ਼ ਜਾ ਰਹੀ ਹੈ ਗੁਰਮੁਖ ਪਿਆਰਿਓ, ਇਸ ਭਗਤੀ ਤੋਂ ਕਿਤੇ ਆਪਾਂ ਵਾਂਝੇ ਨਾ ਰਹਿ ਜਾਈਏ।
ਗੁਰੂ ਦੀ ਗੋਦ ਵਿੱਚ ਬੈਠ ਕੇ ਭਗਤੀ ਕਰ ਲਈਏ ਆਪਾਂ ਸਾਰੇ ਜਣੇ। ਸਵਾਸਾਂ ਦਾ ਕੋਈ ਭਰੋਸਾ ਨਹੀਂ, ਹਮ ਆਦਮੀ ਹਾਂ ਇੱਕ ਦਮੀ। ਦਮ ਆ ਗਿਆ ਤਾਂ ਇਹ ਬੰਦਾ ਆਦਮੀ ਹੈ, ਮਨੁੱਖ ਹੈ, ਬੰਦਾ ਹੈ। ਜੇ ਦਮ ਨਾ ਆਇਆ ਤਾਂ ਇਹ ਮਿੱਟੀ ਦੀ ਢੇਰੀ ਹੈ। ਫਿਰ ਕਾਢੋ ਕਾਢ ਹੋਈ। ਫਿਰ ਤੇ ਕਿਸੇ ਰਿਸ਼ਤੇਦਾਰ ਨੂੰ ਫੋਨ ਕਰੀਏ ਨਾ ਵੀ ਫਲਾਨਾ ਬੰਦਾ ਚੜ੍ਹਾਈ ਕਰ ਗਿਆ, ਤੇ ਉਹ ਵੀ ਇਹੋ ਗੱਲ ਪੁੱਛਦਾ ਵੀ ਕਿੰਨੇ ਵਜੇ ਕੱਢਣਾ ਜੀ। ਜਦੋਂ ਆਪਾਂ ਕਿਸੇ ਨੂੰ ਫੋਨ ਕਰਦੇ ਰਿਸ਼ਤੇਦਾਰ ਨੂੰ ਵੀ ਸਾਡਾ ਕੋਈ ਰਿਸ਼ਤੇਦਾਰ, ਸਾਕ ਸੰਬੰਧੀ, ਮੇਰਾ ਚਾਹਣ ਵਾਲਾ ਭਾਈ ਚੜ੍ਹਾਈ ਕਰ ਗਿਆ, ਤੇ ਅਗਲੇ ਬੰਨੇ ਫੋਨ ਤੇ ਜਵਾਬ ਕੀ ਆਉਂਦਾ ਵੀ ਕਿੰਨੇ ਵਜੇ ਦਾਗ ਦੇਣਾ, ਕਿੰਨੇ ਵਜੇ ਸੰਸਕਾਰ ਕਰਨਾ, ਕਿੰਨੇ ਵਜੇ ਕੱਢਣਾ। ਇਹੋ ਹੀ ਜਵਾਬ ਹੁੰਦਾ ਨਾ ਵੀ ਮੈਂ ਟਾਈਮ ਤੇ ਹੀ ਆਉਣਾ। ਪਾਤਸ਼ਾਹ ਕਹਿੰਦੇ ਜਦੋਂ ਸਰੀਰ ਵਿੱਚੋਂ ਸਵਾਸ ਖਤਮ ਹੋ ਗਏ, ਸਾਹ ਦਮ ਖਤਮ ਹੋ ਗਿਆ, ਫਿਰ ਕਾਢੋ ਕਾਢ ਹੋਈ। ਫਿਰ ਤੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਨੇ ਦਬਾ ਦਬ ਲੈ ਜਾਓ, ਕੱਢ ਲਓ ਬਾਹਰ। ਇਸ ਕਰਕੇ ਗੁਰਮੁਖ ਪਿਆਰਿਓ, ਸਮਾਂ ਬਹੁਤਾ ਜ਼ਿਆਦਾ ਨਹੀਂ ਆਪਣੇ ਕੋਲੇ, ਬਹੁਤ ਥੋੜਾ ਜਿਹਾ ਸਮਾਂ ਮਨੁੱਖ ਦੇ ਕੋਲੇ ਭਗਤੀ ਕਰਨ ਦਾ। ਤੇ ਇਹ ਵੀ ਸਮਾਂ ਬੰਦਾ ਨਾ ਟਾਲ ਮਟੋਲਿਆਂ ਦੇ ਵਿੱਚ ਹੀ ਕੱਢ ਦਿੰਦਾ। ਅੱਜ ਹੈ, ਸਵੇਰੇ ਹੈ, ਕੋਈ ਨਹੀਂ ਚਲੇ ਜਾਵਾਂਗੇ, ਕਰ ਲਿਆ ਕਰਾਂਗੇ ਸੰਗਤ, ਪੜ੍ਹ ਲਵਾਂਗੇ ਬਾਣੀ, ਜਪ ਲਵਾਂਗੇ ਨਾਮ। ਟਾਲ ਮਟੋਲਿਆਂ 'ਚ ਹੀ ਜ਼ਿੰਦਗੀ ਕੱਢ ਦਿੰਦਾ। ਓਨਾ ਚਿਰ ਨੂੰ ਸਮਾਂ ਨੇੜੇ ਹੋ ਜਾਂਦਾ। ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਜਦੋਂ ਹੜ੍ਹ ਆ ਗਿਆ, ਪਾਣੀ ਆ ਗਿਆ, ਫਿਰ ਕੋਈ ਚਾਰਾ ਨਹੀਂ ਚੱਲਣਾ। ਪਹਿਲਾਂ ਤਿਆਰੀ ਕਰ, ਜਦੋਂ ਹੜ੍ਹ ਆ ਜਾਵੇ ਤੇ ਬੇੜਾ ਤਿਆਰ ਹੋਵੇ, ਤੂੰ ਚੜ੍ਹ ਕੇ ਪਾਰ ਕਿਨਾਰੇ ਲੰਘ ਜਾਵੇਂ। ਆਖੋ ਸਤਨਾਮ। ਇਹ ਤਿਆਰੀ ਪਹਿਲਾਂ ਕਰਨੀ ਪੈਣੀ ਹੈ। ਟਾਲ ਮਟੋਲਿਆਂ ਦੇ ਵਿੱਚ ਦਿਨ, ਗੁਰਬਾਣੀ ਪੜ੍ਹਨੀ ਸੁਣਨੀ ਤੇ ਟਾਲ ਮਟੋਲੇ। ਜੇ ਕੋਈ ਬੁਰਾ ਕੰਮ ਕਰਨਾ ਹੋਵੇ ਤੇ ਬੁਰੇ ਕੰਮ ਕੋ ਊਠ ਖਲੋਆ, ਫਿਰ ਤੇ ਬੰਦਾ ਝੱਟ ਪੱਟ ਮਿੰਟ ਨਹੀਂ ਲਾਉਂਦਾ। ਕੋਈ ਰਾਤ ਨੂੰ ਬਾਰਾਂ ਵਜੇ ਵੀ ਕੋਈ ਆਣ ਕੇ ਕੁੰਡਾ ਖੜਕਾਵੇ ਨਾ, ਬੈਲ ਮਾਰੇ, ਭਾਈ ਫਲਾਨੇ ਬੰਨੇ ਜਾਣਾ, ਕੰਮ ਹੋਵੇ ਮਾੜਾ ਚੰਗਾ ਨਾ, ਮਾੜੇ ਕੰਮ ਤੇ ਜਾਣਾ ਹੋਵੇ, ਕੋਈ ਯਾਰ ਦੋਸਤ ਮਿੱਤਰ ਬੈਲ ਮਾਰੇ ਵੀ ਚੱਲ ਚੱਲੀਏ, ਉਸੇ ਵੇਲੇ ਤਿਆਰੀ ਚ ਉੱਠ ਕੇ ਬਹਿ ਜਾਂਦਾ। ਕੋਈ ਸੁਸਤੀ ਨਹੀਂ, ਕੋਈ ਸੁਸਤੀ ਨਹੀਂ। ਕਹਿੰਦਾ ਚੱਲ ਭਾਈ, ਮੋਟਰਸਾਈਕਲ ਲਿਆਇਆ ਕਿ ਆਪਣਾ, ਗੱਡੀ ਲਿਆਇਆ ਕਿ ਆਪਣੀ ਸਟਾਰਟ ਕਰਾਂ, ਤੁਰ ਪੈਂਦਾ ਨਾ। ਬੁਰੇ ਕੰਮ ਕੋ ਉੱਠ ਖਲੋਆ। ਨਾਮ ਜਪਣ ਵਾਰੀ ਇਹਦੇ ਟਾਲ ਮਟੋਲੇ ਤੇ ਬਹਾਨੇ ਨਹੀਂ ਪੂਰੇ ਹੁੰਦੇ। ਗੁਰਮੁਖ ਪਿਆਰਿਓ, ਸਮਾਂ ਬੜਾ ਸੀਮਤ ਹੈ, ਇਸ ਕਰਕੇ ਜਿੰਨਾ ਕੁ ਵੀ ਸਮਾਂ ਆਪਣੇ ਕੋਲ ਹੈ ਗੁਰੂ ਦੀ ਗੋਦ ਵਿੱਚ ਆਇਆ ਕਰੋ। ਸ਼ਾਮ ਦਾ ਵੇਲਾ, ਸੰਧਿਆ ਦਾ ਵੇਲਾ, ਸ਼ਾਮ ਨੂੰ ਆਪਾਂ ਜਾ ਕੇ ਸੌਣਾ ਹੀ ਹੁੰਦਾ। ਇਸ ਕਰਕੇ ਇੱਥੇ ਜਿੰਨਾ ਵੀ ਸਮਾਂ ਗੁਰੂ ਦੀ ਗੋਦ ਵਿੱਚ ਬੈਠ ਕੇ ਨਿਕਲ ਜਾਵੇ, ਬਤੀਤ ਹੋ ਜਾਵੇ, ਇਹ ਸਮਾਂ ਲਿਖਿਆ ਜਾਣਾ, ਚਿੱਤਰ ਗੁਪਤ ਨੇ ਲੇਖਾ ਲਿਖ ਲੈਣਾ। ਜਦੋਂ ਉੱਥੇ ਫਿਰ ਹਿਸਾਬ ਕਿਤਾਬ ਹੋਣਾ ਤੇ ਉੱਥੇ ਕੈਲਕੂਲੇਟਰ ਹੋਣਾ ਵੀ ਕਿੰਨਾ ਸਮਾਂ ਤੂੰ ਗੁਰੂ ਦੀ ਗੋਦ ਵਿੱਚ ਬੈਠ ਕੇ ਗੁਜ਼ਾਰਿਆ, ਕਿੰਨਾ ਸਮਾਂ ਕਿਰਤ ਵਿਰਤ ਕੀਤੀ, ਕਿੰਨਾ ਸਮਾਂ ਤੂੰ ਯਾਰਾਂ ਦੋਸਤਾਂ ਵਿੱਚ ਲੰਘਾਇਆ, ਕਿੰਨਾ ਸਮਾਂ ਤੂੰ ਮਾੜੇ ਬੰਨੇ ਬਤੀਤ ਕੀਤਾ, ਕਿੰਨਾ ਸਮਾਂ ਤੂੰ ਬਾਣੀ ਪੜ੍ਹੀ ਤੇ ਸਤ ਸੰਗਤ ਕੀਤੀ। ਇਹ ਸਭ ਲਿਖਿਆ ਜਾਣਾ ਹੈ, ਇਹ ਸਭ ਲੇਖਾ ਜੋਖਾ ਹੋਣਾ ਉੱਥੇ ਜਾ ਕੇ। ਕੋਈ ਰੱਬ ਦਾ ਪਿਆਰਾ ਸੀ ਨਾ, ਰੱਬ ਨੂੰ ਚਾਹਣ ਵਾਲਾ, ਬੜਾ ਪਿਆਰ ਕਰਨ ਵਾਲਾ, ਰੱਬ ਨਾਲ ਤੁਰਿਆ ਜਾਵੇ। ਪਹਿਲਾਂ ਸਮਾਂ ਤੁਰਨ ਦਾ ਹੀ ਹੁੰਦਾ ਸੀ, ਜਦੋਂ ਕਿਤੇ ਜਾਣਾ ਤੇ ਤੁਰ ਕੇ ਜਾਣਾ, ਤੁਰਿਆ ਜਾਵੇ ਤੇ ਬੀਆਬਾਨ ਉਜਾੜ ਜੰਗਲ, ਰਸਤੇ ਵਿੱਚ ਇੱਕ ਹੋਰ ਬੰਦਾ ਟੱਕਰ ਗਿਆ। ਉਹ ਸੀ ਵਪਾਰੀ, ਬਿਜ਼ਨਸਮੈਨ, ਕਾਰੋਬਾਰ ਕਰਨ ਵਾਲਾ। ਦੋਵਾਂ ਦਾ ਮੇਲ ਹੋਇਆ, ਕਹਿੰਦੇ ਚੱਲ ਦੋਵਾਂ ਦਾ ਮੇਲ ਹੋ ਗਿਆ, ਗੱਲਾਂ ਬਾਤਾਂ ਕਰਦਿਆਂ ਭਾਈ ਸਫ਼ਰ ਮੁੱਕ ਜੂ। ਰੱਬ ਦਾ ਪਿਆਰਾ ਉਹਨੂੰ ਕਹਿਣ ਲੱਗਿਆ ਵੀ ਕੋਈ ਰੱਬ ਦੀ ਗੱਲ ਸੁਣਾ, ਨਾਲੇ ਤੇ ਸਤ ਸੰਗਤ ਹੋ ਜੂ, ਨਾਲੇ ਸਮਾਂ ਪਾਸ, ਸਮਾਂ ਤੈਅ, ਸਫ਼ਰ ਤੈਅ ਹੋ ਜੂ। ਉਹ ਕਾਰੋਬਾਰੀ ਬਿਜ਼ਨਸਮੈਨ, ਕੰਮਕਾਰ ਵਾਲਾ ਬੰਦਾ ਕਹਿਣ ਲੱਗਾ, ਜੀ ਮੈਨੂੰ ਰੱਬ ਦੀ ਗੱਲ ਤਾਂ ਨਹੀਂ ਕੋਈ ਆਉਂਦੀ, ਨਾ ਮੈਂ ਅੱਜ ਤੱਕ ਸੁਣੀ ਨਾ ਪੜ੍ਹੀ, ਰੱਬ ਦੀ ਗੱਲ ਕੋਈ ਆਉਂਦੀ ਨਹੀਂ, ਮੇਰੇ ਕੋਲ ਤੇ ਸੌਦੇ ਦਾ ਰੇਟ ਪੁੱਛ ਲਾ ਵੀ ਖੰਡ ਕਿੰਨੇ ਰੁਪਏ ਕਿਲੋ ਆ, ਉਹ ਦੱਸ ਦੂੰ ਮੈਂ। ਸੌਦੇ ਦਾ ਰੇਟ ਪਤਾ ਮੈਨੂੰ, ਪਰ ਰੱਬ ਦੀ ਗੱਲ ਨਹੀਂ ਆਉਂਦੀ। ਤੇ ਰੱਬ ਦਾ ਪਿਆਰਾ ਕਹਿੰਦਾ ਜੇ ਆਉਂਦੀ ਨਹੀਂ ਫਿਰ ਸੁਣ ਲਾ, ਜੇ ਤੈਨੂੰ ਨਹੀਂ ਆਉਂਦੀ, ਸੁਣਾ ਨਹੀਂ ਸਕਦਾ, ਫਿਰ ਸੁਣ ਲਾ। ਰੱਬ ਦੇ ਪਿਆਰੇ ਨੇ ਉਸ ਪਰਮੇਸ਼ਰ ਦੀਆਂ ਗੱਲਾਂ ਆਰੰਭ ਕੀਤੀਆਂ। ਜੋ ਗੱਲ ਆਰੰਭ ਕੀਤੀ, ਗੱਲ ਕਰਦਿਆਂ ਕਰਦਿਆਂ ਰੱਬ ਦੀ ਵਡਿਆਈ ਕਰਦਿਆਂ ਕਰਦਿਆਂ ਮੰਜ਼ਲ ਆ ਗਈ। ਜਦੋਂ ਮੰਜ਼ਲ ਆਈ, ਬਿਜ਼ਨਸ ਕਾਰੋਬਾਰੀ ਬੰਦਾ ਕਹਿਣ ਲੱਗਾ, ਜੀ ਮੈਂ ਹੁਣ ਇੱਥੋਂ ਤੱਕ ਹੀ ਜਾਣਾ, ਤੁਹਾਡੇ ਨਾਲੋਂ ਵਿਛੜ ਜਾਣਾ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਰੱਬ ਦੀਆਂ ਗੱਲਾਂ ਸੁਣਾਈਆਂ। ਰੱਬ ਦਾ ਪਿਆਰਾ ਕਹਿੰਦਾ ਤੂੰ ਰੱਬ ਦੀ ਗੱਲ ਸੁਣੀ ਹੈ, ਪਰ ਤੇਰੇ ਭਵਿੱਖ ਵਿੱਚ ਤੈਨੂੰ ਮੈਂ ਇੱਕ ਗੱਲ ਦੱਸ ਦੇਵਾਂ, ਥੋੜੇ ਕੁ ਦਿਨ ਨੇ ਤੇਰੀ ਜ਼ਿੰਦਗੀ ਦੇ, ਤੇਰੀ ਮੌਤ ਹੋ ਜਾਣੀ ਹੈ। ਜਦੋਂ ਤੈਨੂੰ ਧਰਮਰਾਜ ਨੇ ਪੁੱਛਣਾ ਭਈ ਸਾਰੀ ਜ਼ਿੰਦਗੀ ਤੂੰ ਰੱਬ ਦਾ ਨਾਮ ਨਹੀਂ ਜਪਿਆ, ਘੱਟ ਤੋਲਿਆ, ਕੁਫਰ ਬੋਲਿਆ, ਝੂਠ ਬੋਲਿਆ ਤੇ ਘੱਟ ਤੋਲਿਆ, ਹੇਰਾ ਫੇਰੀ ਕੀਤੀ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਤੇਰੀ ਨਰਕਾਂ ਵਿੱਚ ਲੰਘਣੀ ਆ। ਪਰ ਜਿੰਨਾ ਕੁ ਸਮਾਂ ਤੂੰ ਆ ਮੇਰੇ ਨਾਲ ਸਤ ਸੰਗਤ ਕੀਤੀ ਆ, ਇੰਨਾ ਕੁ ਸਮਾਂ ਤੈਨੂੰ ਸਵਰਗ ਮਿਲਣਾ। ਦੋ ਘੜੀਆਂ ਚਾਰ ਘੜੀਆਂ ਜਿੰਨਾ ਸਮਾਂ ਵੀ ਸਤ ਸੰਗਤ ਕੀਤੀ ਆ, ਦੱਸ ਪਹਿਲਾਂ ਸਵਰਗਾਂ ਵਿੱਚ ਜਾਣਾ ਕਿ ਪਹਿਲਾਂ ਨਰਕਾਂ ਵਿੱਚ ਜਾਣਾ? ਰੱਬ ਦਾ ਪਿਆਰਾ ਕਹਿੰਦਾ ਤੂੰ ਇਹ ਗੱਲ ਕਵੀਂ ਵੀ ਪਹਿਲਾਂ ਮੈਨੂੰ ਸਵਰਗਾਂ ਵਿੱਚ ਭੇਜ ਦਿਓ, ਬਾਕੀ ਰਹਿੰਦਾ ਸਮਾਂ ਮੈਂ ਨਰਕਾਂ ਵਿੱਚ ਕੱਟ ਲਵਾਂਗਾ। ਕਹਿੰਦਾ ਜਦੋਂ ਤੈਨੂੰ ਸਵਰਗਾਂ ਵਿੱਚ ਭੇਜਿਆ ਗਿਆ, ਸਵਰਗਾਂ ਵਿੱਚ ਤੂੰ ਚਲੇ ਗਿਆ, ਉੱਥੇ ਸਤ ਸੰਗਤ ਹੋਣੀ ਆ, ਉੱਥੇ ਕਥਾ ਵਿਚਾਰ ਹੋਣੀ ਆ, ਰੱਬ ਦੀਆਂ ਗੱਲਾਂ ਹੋਣੀਆਂ ਤੇ ਜਮਦੂਤਾਂ ਨੇ ਬਾਹਰੋਂ ਤੈਨੂੰ ਆਵਾਜ਼ਾਂ ਮਾਰਨੀਆਂ, ਪਰ ਉਹਨਾਂ ਦੀ ਆਵਾਜ਼ ਨਾ ਸੁਣੀਂ। ਜਿੰਨਾ ਚਿਰ ਤੱਕ ਤੂੰ ਉਹਨਾਂ ਦੀ ਆਵਾਜ਼ ਨਹੀਂ ਸੁਣੇਗਾ, ਤੂੰ ਸਵਰਗਾਂ ਵਿੱਚ ਹੀ ਰਵੇਂਗਾ। ਆਖੋ ਸਤਨਾਮ। ਇਹ ਗੱਲ ਪੱਲੇ ਬੰਨ੍ਹ ਲਈ। ਵੇਖੋ, ਦੋ ਚਾਰ ਘੜੀਆਂ ਉਹ ਬਿਜ਼ਨਸਮੈਨ ਕਾਰੋਬਾਰੀ ਬੰਦਾ ਰੱਬ ਦੇ ਪਿਆਰੇ ਨਾਲ ਰਿਹਾ ਤੇ ਉਹਨੇ ਗੱਲ ਪੱਲੇ ਬੰਨ੍ਹ ਲਈ। ਮੌਤ ਹੋਈ, ਧਰਮਰਾਜ ਨੇ ਪੁੱਛਿਆ ਦੱਸ ਪਹਿਲਾਂ ਨਰਕਾਂ ਵਿੱਚ ਜਾਣਾ ਕਿ ਸਵਰਗਾਂ ਵਿੱਚ ਜਾਣਾ? ਕਹਿੰਦਾ ਜੀ ਪਹਿਲਾਂ ਸਵਰਗਾਂ ਵਿੱਚ ਜਾਣਾ। ਜਦੋਂ ਸਵਰਗਾਂ ਵਿੱਚ ਜਮਦੂਤ ਲੈ ਗਏ, ਜਮਦੂਤਾਂ ਨੂੰ ਹੁਕਮ ਨਹੀਂ ਤੂੰ ਤੁਸੀਂ ਸਵਰਗਾਂ ਵਿੱਚ ਐਂਟਰੀ ਕਰੋ। ਜਦੋਂ ਜਮਦੂਤ ਬਾਹਰ ਖੜੇ ਨੇ ਤੇ ਉਹ ਰੱਬ ਦਾ ਪਿਆਰਾ ਜਾ ਕੇ ਚੌਂਕੜਾ ਲਾ ਕੇ ਬਿਜ਼ਨਸਮੈਨ ਬਹਿ ਗਿਆ, ਕਾਰੋਬਾਰੀ ਬੰਦਾ ਬਹਿ ਗਿਆ ਚੌਂਕੜਾ ਲਾ ਕੇ, ਕਥਾ ਹੋ ਰਹੀ ਹੈ, ਸਤ ਸੰਗਤ ਹੋ ਰਹੀ ਹੈ, ਕੀਰਤਨ ਹੋ ਰਿਹਾ। ਹੁਣ ਉਹ ਚੌਂਕੜਾ ਨਹੀਂ ਖੋਲਦਾ। ਜਮਦੂਤ ਜਦੋਂ ਟਾਈਮ ਹੋ ਗਿਆ ਤੇ ਜਮਦੂਤ ਬਾਹਰ ਖੜੇ ਉਹਨੂੰ ਆਵਾਜ਼ਾਂ ਮਾਰਦੇ ਆ, ਓਏ ਆ ਜਾ ਤੇਰਾ ਟਾਈਮ ਪੂਰਾ ਹੋ ਗਿਆ, ਓਏ ਆ ਜਾ ਓਏ ਤੇਰਾ ਸਮਾਂ ਪੂਰਾ ਹੋ ਗਿਆ। ਹੁਣ ਕਈ ਵਾਰੀ ਆਪਾਂ ਇੱਥੇ ਬੈਠੇ ਹੋਈਏ ਨਾ, ਤੇ ਕਈ ਵਾਰੀ ਆਪਾਂ ਨੂੰ ਵੀ ਆਵਾਜ਼ਾਂ ਮਾਰਦੇ ਹੁੰਦੇ ਨਾ ਵੀ ਬਾਬਾ ਤੇ ਹਟਦਾ ਹੀ ਨਹੀਂ, ਹੁਣ ਟਾਈਮ ਦਵਾ ਦਵ ਬੰਦ ਕਰੇ ਤੇ ਚੱਲੀਏ ਘਰ ਨੂੰ। ਉਹ ਜਮਦੂਤ ਹੀ ਆਵਾਜ਼ਾਂ ਮਾਰਦੇ ਹੁੰਦੇ ਆ। ਆਪਾਂ ਇੱਥੇ ਬੈਠੇ ਸਵਰਗਾਂ 'ਚ ਬੈਠੇ ਗੁਰਮੁਖ ਪਿਆਰਿਓ ਭੈਣੋ ਵੀਰੋ, ਆਪਾਂ ਇੱਥੇ ਗੁਰੂ ਦੀ ਗੋਦ ਵਿੱਚ ਬੈਠੇ ਆ ਤੇ ਇੱਥੋਂ ਵੱਡੇ ਹੋਰ ਕਿਤੇ ਸਵਰਗ ਨਹੀਂ। ਗੁਰੂ ਦੀ ਗੋਦ ਤੋਂ ਕਿਤੇ ਹੋਰ ਆਸੇ-ਪਾਸੇ ਸਵਰਗ ਨਹੀਂ ਦੇਗਾ। ਜਦੋਂ ਆਪਾਂ ਗੁਰੂ ਦੀ ਗੋਦ ਵਿੱਚ ਬੈਠੇ ਆ ਤੇ ਸਵਰਗ ਨੇ। ਜਦੋਂ ਕਈ ਵਾਰੀ ਸਾਡੇ ਮਨਾਂ ਅੰਦਰ ਖਿਆਲ ਆਉਂਦਾ ਨਾ ਵੀ ਤੇਰਾ ਕਿਤੇ ਫਲਾਨਾ ਕੰਮ ਨਾ ਵਿਗੜ ਜੇ, ਤੇਰਾ ਉਹ ਨਾ ਹੋ ਜੇ, ਜੇ ਨਾ ਹੋ ਜੇ, ਚੱਲ ਦਵਾ ਦਵ ਉੱਠ ਕੇ ਘਰੇ ਚਲਿਆ ਜਾ, ਇੱਥੇ ਜਾਣਾ ਉੱਥੇ ਜਾਣਾ, ਉਦੋਂ ਬੰਦੇ ਨੂੰ ਸਮਝ ਲੈਣਾ ਚਾਹੀਦਾ ਕਿ ਜਮਦੂਤ ਮੈਨੂੰ ਆਵਾਜ਼ਾਂ ਮਾਰਦੇ ਆ, ਫਿਰ ਉਹਨਾਂ ਦੀ ਗੱਲ ਸੁਣੇ ਨਾ, ਫਿਰ ਆਪਣੀ ਸੁਰਤ, ਆਪਣਾ ਧਿਆਨ ਬਸ ਗੁਰਬਾਣੀ ਵਿੱਚ ਹੀ ਮਗਨ ਹੋ ਜੇ। ਜਿੰਨਾ ਚਿਰ ਤੱਕ ਤੁਸੀਂ ਜਮਦੂਤਾਂ ਦੀ ਗੱਲ ਨਹੀਂ ਸੁਣੋਗੇ, ਓਨਾ ਚਿਰ ਤੱਕ ਤੁਸੀਂ ਨਰਕਾਂ ਵਿੱਚ ਨਹੀਂ ਪਾਏ ਜਾਵੋਗੇ। ਜਦੋਂ ਹੀ ਜਮਦੂਤਾਂ ਦੀ ਗੱਲ ਸੁਣ ਲਈ, ਦੁਬਾਰਾ ਬੰਦਾ ਸਵਰਗਾਂ ਦੇ ਵਿੱਚੋਂ ਨਿਕਲ ਕੇ ਦੁਬਾਰਾ ਫਿਰ ਨਰਕਾਂ ਵਿੱਚ ਚਲਿਆ ਜਾਂਦਾ। ਆਖੋ ਸਤਨਾਮ। ਹੁਣ ਉਹ ਰੱਬ ਦੇ ਪਿਆਰੇ ਦੀ ਉਹਨੇ ਗੱਲ ਸੁਣ ਲਈ, ਪੱਲੇ ਬੰਨ੍ਹ ਲਈ, ਜਮਦੂਤ ਆਵਾਜ਼ਾਂ ਮਾਰਦੇ ਨੇ, ਉਹਨਾਂ ਦੀ ਗੱਲ ਹੀ ਨਹੀਂ ਸੁਣਦਾ, ਉਹਦੀ ਸਾਰੀ ਜ਼ਿੰਦਗੀ ਸਵਰਗਾਂ ਵਿੱਚ ਹੀ ਲੰਘ ਗਈ। ਆਖੋ ਸਤਨਾਮ। ਕਿਤੇ ਐਸਾ ਜੀਵਨ ਗੁਰਮੁਖ ਪਿਆਰਿਓ ਸਾਡਾ ਵੀ ਬਣ ਜਾਵੇ, ਸਾਡੀ ਵੀ ਜ਼ਿੰਦਗੀ ਕਿਤੇ ਸਵਰਗਾਂ ਵਿੱਚ ਲੰਘ ਜਾਵੇ। ਮੇਰੇ ਪਾਤਸ਼ਾਹ ਜੀ, ਅੱਜ ਦਾ ਜੋ ਲੜੀਵਾਰ ਸ਼ਬਦ ਹੈ, ਪੰਜਵੇਂ ਪਾਤਸ਼ਾਹ ਰਾਗ ਬਿਹਾਗੜਾ, ਪੰਜ ਸੌ ਸੰਤਾਲੀ ਅੰਗ ਤੇ ਸ਼ਬਦ ਹੈ। ਸੋ ਆਪਾਂ ਇੱਕ ਬੰਦ ਦੀ ਵਿਚਾਰ ਕਰੀਏ, ਸਮਾਂ ਸੀਮਤ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੁਣੋ ਬੇਨੰਤੀਆ ਸੁਆਮੀ ਮੇਰੇ RAM। ਹੇ ਮੇਰੇ RAM, ਮੇਰੇ ਸੁਆਮੀ, ਮੇਰੇ ਮਾਲਕ, ਮੇਰੀ ਬੇਨਤੀ ਸੁਣੋ। ਸੁਣੋ ਬੇਨੰਤੀਆ ਸੁਆਮੀ ਮੇਰੇ RAM। ਰਮੇ ਹੋਏ RAM ਜੀ, ਪਰਮੇਸ਼ਰ ਜੀ, ਅਕਾਲ ਪੁਰਖ, ਮੇਰੀ ਬੇਨਤੀ ਸੁਣ ਲਓ। ਕਿਹੜੀ ਬੇਨਤੀ? ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM। ਹੇ ਮਾਲਕ ਜੀ, ਮੇਰੇ ਵਿੱਚ ਕੋਟ ਅਪਰਾਧ, ਕੋਟ ਮੀਨਜ਼ ਕਰੋੜਾਂ, ਇੱਕ ਨਹੀਂ ਦੋ ਨਹੀਂ, ਮੇਰੇ ਵਿੱਚ ਕਰੋੜਾਂ ਅਪਰਾਧ ਨੇ, ਫਿਰ ਵੀ ਮਾਲਕਾ ਮੈਂ ਤੇਰਾ ਦਾਸ ਹਾਂ। ਚੇਰੇ ਦਾ ਭਾਵ ਅਰਥ ਕੀ ਹੁੰਦਾ ਜੀ? ਦਾਸ। ਪਾਤਸ਼ਾਹ ਜੀ, ਮਾਲਕ ਵਾਹਿਗੁਰੂ ਜੀ, ਮੇਰੇ ਵਿੱਚ ਕਰੋੜਾਂ ਹੀ ਪਾਪ ਨੇ, ਮੈਂ ਔਗਣਾਂ ਦੇ ਨਾਲ ਭਰਿਆ ਹੋਇਆ ਹਾਂ, ਫਿਰ ਵੀ ਅਕਾਲ ਪੁਰਖ ਵਾਹਿਗੁਰੂ ਜੀ ਮੈਂ ਤੇਰਾ ਦਾਸ ਹਾਂ, ਮੈਂ ਤੇਰਾ ਨੌਕਰ ਹਾਂ। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM, ਦੁੱਖ ਹਰਨ, ਮੇਰੇ ਦੁੱਖ ਖਤਮ ਕਰ ਦਿਓ, ਮੇਰੇ ਦੁੱਖ ਖਤਮ ਕਰ ਦਿਓ। ਕਿਰਪਾ ਕਰਨ ਮੋਹਨ, ਮੇਰੇ ਤੇ ਕਿਰਪਾ ਕਰ ਦਿਓ ਮਾਲਕ ਜੀ। ਕਲ ਕਲੇਸ਼ੈ ਭੰਜਨਾ, ਕਲੇ ਤੇ ਕਲੇਸ਼, ਇਹ ਵੀ ਇੱਕ ਬਿਮਾਰੀ ਰੋਗ ਹੈ ਗੁਰਮੁਖ ਪਿਆਰਿਓ। ਜਿਨ੍ਹਾਂ ਘਰਾਂ ਦੇ ਵਿੱਚ ਕਲੇ ਕਲੇਸ਼ ਹੁੰਦੀ ਹੈ ਨਾ, ਉਹਨਾਂ ਘਰਾਂ ਦੇ ਵਿੱਚ ਨਰਕ ਆ। ਜਿਸ ਘਰ ਦੇ ਵਿੱਚ ਕਲੇਸ਼ ਹੋਵੇ, ਦੋਵਾਂ ਜੀਆਂ ਦੀ ਨਾ ਆਪਸ ਵਿੱਚ ਬਣ ਆਉਂਦੀ ਹੋਵੇ, ਬੱਚਿਆਂ ਨਾਲ ਨਾ ਬਣ ਆਉਂਦੀ ਹੋਵੇ, ਪਰਿਵਾਰ ਦੀ ਆਪਸ ਵਿੱਚ ਨਾ ਬਣਦੀ ਹੋਵੇ, ਘਰ ਦੇ ਵਿੱਚ ਕਲੇਸ਼ ਹੋਵੇ, ਉਸ ਤੋਂ ਵੱਡਾ ਕੋਈ ਨਰਕ ਨਹੀਂ ਹੋ ਸਕਦਾ। ਆਪਸ ਵਿੱਚ ਪਰਿਵਾਰਾਂ ਦੀ ਬਣ ਆਉਂਦੀ ਹੈ, ਬਾਹਰੋਂ ਬੰਦਾ ਥੱਕਿਆ ਵੀ ਹੋਵੇ ਤੇ ਘਰੇ ਆਣ ਕੇ ਥਕੇਵਾਂ ਲੱਥ ਜਾਂਦਾ ਜੇ।
ਤੇ ਜੇ ਬਾਹਰੋਂ ਭਾ ਜੋ ਮਰਜ਼ੀ ਹੋਵੇ, ਘਰੇ ਆਣ ਕੇ ਕਲੇਸ਼ ਹੈ, ਟੈਨਸ਼ਨ ਹੋਰ ਪੈ ਗਈ। ਤਾਂ ਹੀ ਪਾਤਸ਼ਾਹ ਕਹਿੰਦੇ ਨਾ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਜੇ ਘਰੇ ਹੀ ਸੁੱਖ ਨਹੀਂ ਤੇ ਬਾਹਰੋਂ ਸੁੱਖ ਕਿੱਥੋਂ ਭਾਲਦਾ ਫਿਰ? ਘਰੇ ਸੁੱਖ। ਪਾਤਸ਼ਾਹ ਮੇਰੀ ਬੇਨਤੀ, ਮੇਰੀ ਅਰਦਾਸ ਹੈ ਤੁਹਾਡੇ ਚਰਨਾਂ ਵਿੱਚ ਕਿ ਤੁਸੀਂ ਅਨੇਕਾਂ ਤਰ੍ਹਾਂ ਦੇ ਕਲੇਸ਼ ਜਿਹੜੇ ਨੇ ਮੇਰੇ ਜੀਵਨ ਵਿੱਚ ਆਏ, ਕਿਰਪਾ ਕਰ ਦਿਓ ਮਹਾਰਾਜ, ਉਹ ਕਲੇਸ਼ ਉਹ ਖਤਮ ਕਰ ਦਿਓ। ਸਰਨ ਤੇਰੀ ਰੱਖ ਲਿਓ ਮੇਰੀ, ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ। ਮਨ ਕਰਕੇ ਗੁਰਮੁਖ ਪਿਆਰਿਓ ਗੁਰੂ ਦੀ ਸ਼ਰਨ ਵਿੱਚ ਆ ਜਾਈਏ, ਫਿਰ ਕਲੇ ਕਲੇਸ਼ ਸਭ ਕੁਝ ਖਤਮ ਹੋ ਜਾਵੇਗਾ, ਸਾਡਾ ਸੋਹਣਾ ਜੀਵਨ ਬਣ ਜਾਵੇਗਾ। ਸ਼ਰਨ ਤੇਰੀ ਰੱਖ ਲਿਓ ਮੇਰੀ, ਸਰਬ ਮੈਂ ਨਿਰੰਜਣਾ। ਕਾਲਕ ਤੋਂ ਰਹਿਤ ਮਾਲਕ ਜੀ, ਪਰਮੇਸ਼ਰ ਜੀ, ਵਾਹਿਗੁਰੂ ਜੀ, ਤੁਸੀਂ ਕਿਰਪਾ ਕਰੋ। ਸੁਨਤ ਪੇਖਤ ਸੰਗ ਸਭ ਕੈ, ਤੁਸੀਂ ਸਾਰਾ ਕੁਝ ਦੇਖਦੇ ਹੋ। ਜੇ ਕੋਈ ਬੰਦਾ ਕਵੇ ਨਾ ਵੀ ਰੱਬ ਨੂੰ ਕੁਛ ਵੀ ਨਹੀਂ ਪਤਾ, ਨਾ ਨਾ ਨਾ, ਉਹ ਸਾਰਾ ਕੁਝ ਰੱਬ ਦੇਖਦਾ, ਸਾਰਾ ਕੁਝ ਸੁਣ ਵੀ ਰਿਹਾ। ਸੁਨਤ ਪੇਖਤ, ਸਾਰਾ ਕੁਝ ਸੁਣ ਵੀ ਰਿਹਾ, ਸਾਰਾ ਕੁਝ ਦੇਖ ਵੀ ਰਿਹਾ। ਸਾਡੇ ਅੰਦਰ ਕੀ ਚੱਲ ਰਿਹਾ? ਅੰਦਰ ਕਈ ਵੀ ਬਾਹਰੋਂ ਬਾਹਰੋਂ ਬੰਦਾ ਬੜਾ ਗੁਰਮੁਖ ਜਿਹਾ ਲੱਗਦਾ ਵੀ ਲੈ ਇਹਦੇ ਵਰਗਾ ਤੇ ਬੰਦਾ ਹੀ ਨਹੀਂ ਗੁਰਮੁਖ ਹੈਗਾ। ਕਈ ਵਾਰੀ ਲੱਗਦਾ ਨਾ ਆਪਾਂ ਨੂੰ ਕਿ ਇਹਦੇ ਵਰਗਾ ਤੇ ਬੰਦਾ ਧਾਰਮਿਕ ਬੰਦਾ ਹੀ ਨਹੀਂ ਹੋ ਸਕਦਾ, ਪਰ ਉਹਦੇ ਅੰਦਰ ਕੀ ਸਟੋਰੀ ਚੱਲਦੀ ਆ ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਲੱਗਦਾ ਨਾ, ਪਰ ਗੁਰੂ ਨੂੰ ਤੇ ਪਤਾ ਹੀ ਆ ਨਾ। ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਣ। ਬਾਹਰਲੇ ਵਿਖਾਵੇ ਤੇ ਉਹ ਮਾਲਕ ਖੁਸ਼ ਨਹੀਂ ਹੋਣ ਵਾਲਾ। ਬਾਹਰੋਂ ਭਾਵੇਂ ਗੋਡਿਆਂ ਤੋਂ ਨੀਵਾਂ ਤੱਕ ਚੋਲਾ ਪਾ ਲਾ, ਜੋ ਮਰਜ਼ੀ ਕਰ ਲਾ, ਚਾਰ ਪੰਜ ਮਾਲਾ ਗੁੱਟ ਨਾ ਪਾ ਲਾ, ਚਾਰ ਪੰਜ ਮਾਲਾ ਭਾਵੇਂ ਗਲ ਵਿੱਚ ਪਾ ਲਾ, ਲੋਕਾਂ ਨੂੰ ਵਿਖਾਵੇ ਤੋਂ ਲੱਗੇ ਵੀ ਵਾਹ ਵੀ ਇਹਦੇ ਸਾਧੂ, ਇਹਦੇ ਵਰਗਾ ਤੇ ਬੰਦਾ ਹੀ ਕੋਈ ਨਹੀਂ। ਪਰ ਤੇਰੇ ਅੰਦਰ ਕੀ ਚੱਲਦਾ ਉਹ ਮਾਲਕ ਤੇਰੇ ਅੰਦਰ ਦੀਆਂ ਜਾਣਦਾ। ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਣ। ਤੇਰੇ ਬਾਹਰਲੇ ਵਿਖਾਵੇ ਤੋਂ ਖੁਸ਼ ਨਹੀਂ ਹੋਣਾ ਉਹਨੇ। ਆਖੋ ਸਤਨਾਮ। ਕੋਈ ਪੈਂਟ ਕਮੀਜ਼ ਪਾ ਕੇ ਵੀ ਸਾਧੂ ਹੋ ਸਕਦਾ ਹੈ, ਟੀ-ਸ਼ਰਟ ਪਾ ਕੇ ਵੀ ਸਾਧੂ ਹੋ ਸਕਦਾ ਹੈ। ਗੱਲ ਤੇ ਅੰਦਰ ਦੀ ਵੀ ਹੈ ਨਾ। ਮੇਰੇ ਮਾਲਕ ਜੀ ਕੀ ਸਮਝਾ ਰਹੇ ਨੇ ਸਾਨੂੰ ਫਿਰ, ਸਾਡੇ ਕੀ ਖਾਨੇ ਵਿੱਚ ਪਾਤਸ਼ਾਹ ਜੀ ਪਾਉਣਾ ਚਾਹੁੰਦੇ ਨੇ? ਕਹਿੰਦੇ ਸਤਿਗੁਰੂ ਜੀ, ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰ ਹੂੰ ਤੇ ਨੇਰੈ। ਉਹ ਨੇੜੇ ਤੋਂ ਨੇੜੇ ਹੈ, ਸਾਰਾ ਕੁਝ ਸੁਣ ਵੀ ਰਿਹਾ, ਸਾਰਾ ਕੁਝ ਦੇਖ ਵੀ ਰਿਹਾ, ਤੇ ਨੇੜੇ ਤੋਂ ਨੇੜੇ ਉਹ ਪਰਮੇਸ਼ਰ ਮੇਰੇ ਹਰ ਵਕਤ ਲਾਗੇ ਹੈ, ਨਜ਼ਦੀਕ ਹੈ, ਨੇੜੇ ਹੈ। ਕਈ ਵਾਰੀ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਹਿੰਦੇ ਮਹਾਰਾਜ ਹਾਜ਼ਰ ਨਾਜ਼ਰ ਹੈ।
ਸ਼ਬਦ ਵਰਤਦੇ ਆ ਨਾ ਜੀ, ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਹੈ। ਕਈ ਵਾਰੀ ਤੇ ਇਦਾਂ ਦੇ ਵੀ ਮੇਰੇ ਵੀਰ ਹੁੰਦੇ ਕਿ ਜਿਵੇਂ ਕੜਾਹ ਪ੍ਰਸ਼ਾਦ ਨੂੰ ਭੋਗ ਲਵਾਉਣਾ ਹੋਵੇ ਨਾ, ਵੈਸੇ ਭੋਗ ਨਹੀਂ ਲੱਗਦਾ, ਦਰ ਪ੍ਰਵਾਨ ਹੁੰਦੀ ਕੜਾਹ ਪ੍ਰਸ਼ਾਦ ਦੀ ਦੇਗ ਦਰ ਪ੍ਰਵਾਨ ਹੁੰਦੀ ਆ। ਕਹਿੰਦੇ ਜੀ ਗੁਰੂ ਸਾਹਿਬ ਦੀ ਤੱਤੀ ਨਾ ਹੋਵੇ ਕਿਤੇ ਦੇਗ ਠੰਡੀ ਹੋਵੇ ਵੀ ਗੁਰੂ ਸਾਹਿਬ ਦੇ ਮੂੰਹ 'ਚ ਤੱਤੀ ਤੱਤੀ ਨਾ ਪੈ ਜੇ। ਕਿੱਡੇ ਕਿੱਡੇ ਅਸੀਂ ਨਿਭੋਲ ਹੋ ਗਏ ਵੀ ਗੁਰੂ ਸਾਹਿਬ ਤੇ ਸਮਰੱਥ ਆ ਭਾਈ, ਗੁਰੂ ਸਾਹਿਬ ਸਮਰੱਥ ਸਮਰੱਥ ਔਰ ਹਾਜ਼ਰ ਨਾਜ਼ਰ ਗੁਰੂ ਨੂੰ ਕਦੋਂ ਸਮਝਣਾ? ਅਸੀਂ ਕਈ ਵਾਰੀ ਇੱਥੇ ਤੇ ਹਾਜ਼ਰ ਨਾਜ਼ਰ ਸਮਝ ਲੈਂਦੇ ਵੀ ਗੁਰੂ ਸਾਹਿਬ ਹਾਜ਼ਰ ਨਾਜ਼ਰ ਇੱਥੇ ਨਾ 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 ਗਲਤੀ ਨਾ ਹੋ ਜੇ, ਮੱਥਾ ਕਿੱਦਾਂ ਟੇਕਣਾ, ਆਉਣਾ ਜਾਣਾ, ਗੁਰੂ ਹਾਜ਼ਰ ਹਾਜ਼ਰ ਨਾਜ਼ਰ ਅਸਲ 'ਚ ਬੰਦੇ ਨੇ ਸਮਝਣਾ ਕਦੋਂ ਸੀ? ਮੰਨ ਲਓ ਜਦੋਂ ਮੇਰਾ ਦਿਲ ਕਰੇ ਵੀ ਕਿਸੇ ਦੇ ਘਰ ਮੇਰਾ ਮਨ ਕਰਦਾ ਚੋਰੀ ਕਰਨ ਨੂੰ, ਵੀ ਫਲਾਨੇ ਦੇ ਘਰ ਤੇ ਭਾਈ ਗਹਿਣਾ ਗੱਟਾ ਬਹੁਤ ਪਿਆ ਤੇ ਮੇਰਾ ਹੱਥ ਪੈਂਦਾ, ਮੈਂ ਉੱਥੇ ਚੋਰੀ ਕਰ ਲਵਾਂ, ਮੇਰੇ ਸਾਹਮਣੇ ਸੋਨਾ ਪਿਆ ਹੋਇਆ ਮੈਂ ਚੋਰੀ ਕਰ ਲਵਾਂ, ਉਦੋਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਣਾ ਵੀ ਨਾ ਭਾਈ ਗੁਰੂ ਸਾਰਾ ਕੁਝ ਹੀ ਦੇਖਦਾ ਤੇ ਗੁਰੂ ਸਮਰੱਥ ਆ, ਇਹਦੀ ਤੈਨੂੰ ਸਜ਼ਾ ਮਿਲੂਗੀ। ਆਖੋ ਸਤਨਾਮ। ਮੇਰਾ ਦਿਲ ਕਰੇ ਵਿਕਾਰ ਭੋਗਣ ਨੂੰ, ਮੇਰਾ ਦਿਲ ਕਰੇ ਗਲਤ ਕਰਮ ਕਰਨ ਨੂੰ, ਮੇਰਾ ਦਿਲ ਕਰਦਾ ਹੇਰਾ ਫੇਰੀ ਕਰਨ ਨੂੰ, ਠੱਗੀ ਮਾਰਨ ਨੂੰ, ਮੇਰਾ ਦਿਲ ਕਰਦਾ ਵੀ ਮੈਂ ਗਲਤ ਕਰਮ ਕਰਾਂ, ਉਦੋਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਣਾ ਵੀ ਨਾ ਗੁਰੂ ਮੇਰਾ ਹਾਜ਼ਰ ਨਾਜ਼ਰ। ਇੱਥੇ ਚਾਰ ਦੀਵਾਰੀ ਦੇ ਵਿੱਚ ਤੇ ਗੁਰੂ ਸਮਰੱਥ ਹੈ ਹੀ ਹੈ। ਸਮਝਣਾ ਤੇ ਹਰ ਵਕਤ ਹੈ ਨਾ ਵੀ ਗੁਰੂ ਨੇੜੇ ਹੂੰ ਤੇ ਨੇਰੇ, ਹਰ ਵਕਤ ਗੁਰੂ ਮੇਰੇ ਨਾਲ ਹੈ। ਜਦੋਂ ਮੇਰਾ ਬਾਹਰ ਵੀ ਮੈਂ ਕਿਤੇ ਦੂਰ ਦੁਰਾਡੇ ਵੀ ਚਲਿਆ ਜਾਂਦਾ ਤੇ ਉਦੋਂ ਵੀ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਭਾਈ। ਅਸਲ 'ਚ ਗੁਰਬਾਣੀ ਦਾ ਸਬਜੈਕਟ ਹੀ ਇਹ ਸੀ। ਅਸੀਂ ਬੜੇ ਭੁਲੇਖੇ ਵਿੱਚ ਪੈ ਗਏ। ਅਸੀਂ ਗੁਰੂ ਨੂੰ ਸੋਹਣੀ ਇਮਾਰਤ ਬਣਾ ਕੇ ਸੋਹਣੇ ਰੁਮਾਲੇ ਚੜਾ ਤੇ ਏਸੀ ਲਾ, ਇੱਥੇ ਇੱਥੇ ਗੁਰੂ ਹਾਜ਼ਰ ਨਾਜ਼ਰ ਹੈ ਨਾ, ਤੇ ਬਾਹਰ ਗੁਰੂ ਹੈ ਨਹੀਂ। ਗੁਰੂ ਤੇ ਹਰ ਵਕਤ ਨਾਲ ਹੈ ਨਾ, ਫਿਰ ਹਰ ਵਕਤ ਮੌਜੂਦ ਕਦੋਂ ਸਮਝੋਗੇ ਗੁਰੂ ਨੂੰ ਭਾਈ? ਮੇਰੇ ਪਾਤਸ਼ਾਹ ਜੀ ਕਿੱਡੇ ਪਿਆਰੇ ਸ਼ਬਦਾਂ ਵਿੱਚ ਦੇਖੋ ਸਾਨੂੰ ਸਮਝਾਉਂਦੇ ਨੇ। ਜਦੋਂ ਬੰਦੇ ਨੇ ਇਹ ਗੱਲ ਸਮਝ ਲਈ ਨਾ ਵੀ ਮੇਰਾ ਪਾਤਸ਼ਾਹ ਹਰ ਵਕਤ ਹਾਜ਼ਰ ਨਾਜ਼ਰ ਸਮਰੱਥ, ਉਦੋਂ ਗੁਰਮੁਖ ਪਿਆਰਿਓ ਇਹ ਉਹ ਸ਼ਹਿਰ ਬਣ ਜਾਣਾ ਜਿੱਥੇ ਪਾਤਸ਼ਾਹ ਜੀ ਕਹਿੰਦੇ ਬੇਗਮਪੁਰਾ ਸ਼ਹਿਰ ਕੋ ਨਾ, ਜਿੱਥੇ ਕਿਸੇ ਨੂੰ ਕੋਈ ਗਮ ਨਾ ਹੋਵੇ, ਫਿਕਰ ਨਾ ਹੋਵੇ, ਚਿੰਤਾ ਨਾ ਹੋਵੇ। ਫਿਰ ਜਦੋਂ ਸਾਡੇ ਅੰਦਰ ਇਹ ਚੀਜ਼ ਵਸ ਗਈ ਵੀ ਮੈਂ ਚੋਰੀ ਨਹੀਂ ਕਰਨੀ, ਮੈਂ ਹੇਰਾ ਫੇਰੀ ਨਹੀਂ ਕਰਨੀ, ਮੈਂ ਕੋਈ ਗਲਤ ਕਰਮ ਨਹੀਂ ਕਰਨਾ, ਹਰ ਬੰਦੇ ਦੇ ਅੰਦਰ ਇਹ ਗੱਲ ਵਸ ਗਈ ਕਿ ਮੇਰਾ ਗੁਰੂ ਮੇਰਾ ਮਾਲਕ ਮੈਨੂੰ ਦੇਖ ਰਿਹਾ, ਫਿਰ ਕਿਸੇ ਨੂੰ ਕੋਈ ਫਿਕਰ ਹੋਵੇਗਾ?
ਕਿਸੇ ਨੂੰ ਚਿੰਤਾ ਹੋਵੇਗੀ ਕਿ ਮੇਰੀ ਕੋਈ ਗੱਡੀ ਨਾ ਚੋਰੀ ਕਰਕੇ ਲੈ ਜਾਏ, ਮੇਰਾ ਕੋਈ ਮੋਟਰਸਾਈਕਲ ਨਾ ਚੋਰੀ ਕਰਕੇ ਲੈ ਜਾਏ, ਮੇਰੇ ਘਰ ਵਿੱਚ ਨਾ ਚੋਰੀ ਹੋ ਜੇ, ਮੇਰੀ ਧੀ ਸਕੂਲੇ ਪੜ੍ਹਨ ਵਾਸਤੇ ਗਈ ਆ, ਮਗਰ ਬਾਪ ਨੂੰ ਚਿੰਤਾ ਹੋਵੇਗੀ ਕਿਤੇ? ਨਹੀਂ ਚਿੰਤਾ ਹੋਵੇਗੀ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਹਰ ਮਨੁੱਖ, ਹਰ ਬੰਦਾ ਇਹ ਗੱਲ ਸਮਝਦਾ ਕਿ ਮੇਰਾ ਮਾਲਕ, ਮੇਰਾ ਪਰਮੇਸ਼ਰ ਹਾਜ਼ਰ ਨਾਜ਼ਰ ਹੈ, ਮੈਨੂੰ ਗਲਤ ਕਰਮ ਕਰਨ ਤੋਂ ਉਹ ਦੇਖ ਰਿਹਾ, ਇਹਦੀ ਮੈਨੂੰ ਸਜ਼ਾ ਮਿਲੇਗੀ। ਆਖੋ ਸਤਨਾਮ। ਤੇ ਵਾਕਿਆ ਮਿਲਦੀ ਵੀ ਹੈ। ਮੈਂ ਪਰਸੋਂ ਦੀਵਾਨਾਂ ਵਿੱਚ ਬੇਨਤੀ ਕੀਤੀ ਸੀ ਨਾ, ਤੁਸੀਂ ਗਲਤ ਕਰਮ ਕਰੋ, ਕਲਯੁੱਗ ਦਾ ਸਮਾਂ ਬਹੁਤਾ ਲੰਮਾ ਸਮਾਂ ਨਹੀਂ ਪੈਣਾ ਗੁਰਮੁਖ ਪਿਆਰਿਓ ਸਜ਼ਾ ਮਿਲਣ ਲੱਗਿਆ। ਚੰਗੇ ਕਰਮ ਕਰਕੇ ਵੇਖ ਲਓ ਤਾਂ ਵੀ ਬਹੁਤਾ ਲੰਮਾ ਸਮਾਂ ਨਹੀਂ ਪੈਣਾ, ਉਸੇ ਵੇਲੇ ਫਲ ਪ੍ਰਾਪਤ ਹੋ ਜਾਂਦਾ। ਮੇਰੇ ਪਾਤਸ਼ਾਹ ਜੀ ਅਖੀਰਲੀਆਂ ਪੰਕਤੀਆਂ ਅੰਦਰ ਫਰਮਾਨ ਕਰਕੇ ਸਾਨੂੰ ਸਮਝਾਉਂਦੇ ਨੇ, ਅਰਦਾਸ ਨਾਨਕ ਸੁਣ ਸੁਆਮੀ, ਰੱਖ ਲਿਓ ਘਰ ਕੇ ਚੇਰੇ। ਮੇਰੀ ਅਰਦਾਸ ਸੱਚੇ ਪਾਤਸ਼ਾਹ ਤੇਰੇ ਚਰਨਾਂ ਵਿੱਚ ਕਿ ਮੈਨੂੰ ਆਪਣੇ ਘਰ ਦਾ ਨੌਕਰ ਰੱਖ ਲਾ। ਚੇਰੇ ਦਾ ਭਾਵ ਅਰਥ ਕੀ ਹੁੰਦਾ ਜੀ? ਨੌਕਰ, ਦਾਸ। ਹੇ ਸੱਚੇ ਪਾਤਸ਼ਾਹ, ਮੈਨੂੰ ਆਪਣੇ ਘਰ ਦਾ ਦਾਸ ਨੌਕਰ ਰੱਖ ਲਾ। ਆਪਾਂ ਸਾਰੇ ਜਣੇ ਅਰਦਾਸ ਕਰ ਸਕਦੇ ਆ ਨਾ, ਇਹ ਇਹ ਤੇ ਅਰਦਾਸ ਸਾਰਿਆਂ ਵਾਸਤੇ ਹੀ ਆ ਨਾ। ਅਰਦਾਸ ਨਾਨਕ ਸੁਣ ਸੁਆਮੀ, ਰੱਖ ਲੇਹੋ ਘਰ ਕੇ ਚੇਰੇ। ਹੇ ਪਾਤਸ਼ਾਹ, ਮੈਨੂੰ ਆਪਣੇ ਘਰ ਦਾ ਨੌਕਰ ਰੱਖ ਲਾ, ਮੇਰੀ ਤੇਰੇ ਚਰਨਾਂ ਵਿੱਚ ਇਹ ਅਰਦਾਸ ਹੈ। ਜਦੋਂ ਆਪਾਂ ਨੌਕਰ ਰੱਖਿਆ ਹੋਵੇ ਤੇ ਨੌਕਰ ਦੀ ਮਰਜ਼ੀ ਨਹੀਂ ਚੱਲਦੀ, ਫਿਰ ਮਾਲਕ ਦੀ ਮਰਜ਼ੀ ਚੱਲਦੀ ਆ। ਜੇ ਅਸੀਂ ਉਹਦੇ ਗੁਰੂ ਦੇ ਨੌਕਰ ਬਣ ਜਾਈਏ, ਇੱਥੇ ਆਣ ਕੇ ਆਪਣੀ ਮਰਜ਼ੀ ਨਹੀਂ ਕਰਨੀ, ਫਿਰ ਜੋ ਗੁਰ ਕਹੇ ਸੋਈ ਭਲ ਮਾਨੋ। ਜੇ ਗੁਰੂ ਕਵੇ ਉਹ ਭਲਾ ਕਰਕੇ ਮੰਨ ਲੈਣਾ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪਾਤਸ਼ਾਹ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰਦੇ ਹੋ। ਰੋਜ਼ਾਨਾ ਸਤਿਗੁਰੂ ਕਿਰਪਾ ਕਰਨ, ਸਾਨੂੰ ਸਮਰੱਥਾ ਬਖਸ਼ਣ ਬਾਣੀ ਸੁਣਨ ਦੀ, ਬਾਣੀ ਸਮਝਣ ਦੀ, ਗੁਰੂ ਦੇ ਦਰਸ਼ਨ ਦਿਦਾਰੇ ਕਰਨ ਦੀ, ਗੁਰੂ ਦੀ ਗੋਦ ਵਿੱਚ ਬੈਠ ਕੇ ਸਤ ਸੰਗਤ ਕਰਨ ਦੀ, ਕਿਉਂਕਿ ਇਹ ਇਹਦੇ ਵਾਸਤੇ ਵੀ ਬੜੀ ਵੱਡੀ ਹਿੰਮਤ ਚਾਹੀਦੀ ਹੈ। ਪਾਤਸ਼ਾਹ ਜੀ ਆਪਾਂ ਇੱਕ ਸ਼ਬਦ ਪੜ੍ਹਦੇ ਹੁੰਨੇ ਆ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਹੁਕਮਨਾਮਿਆਂ ਦੇ ਵਿੱਚ ਆਉਂਦਾ ਸ਼ਬਦ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਸੂਰੇ ਦਾ ਭਾਵ ਅਰਥ ਕੀ ਹੁੰਦਾ ਜੀ? ਸੂਰਮਾ। ਜਿਨ੍ਹਾਂ ਨੂੰ ਅੱਜ ਦੇ ਸਮੇਂ ਵਿੱਚ ਪਰਮੇਸ਼ਰ ਦਾ ਰੰਗ ਲੱਗ ਜਾਵੇ, ਗੁਰੂ ਦੀ ਸੰਗਤ ਕਰਨ ਲੱਗ ਜਾਣ, ਗੁਰੂ ਦੀ ਗੋਦ ਵਿੱਚ ਆਣ ਕੇ ਬੈਠਣ ਲੱਗ ਜਾਣ, ਪਾਤਸ਼ਾਹ ਕਹਿੰਦੇ ਅੱਜ ਦੇ ਸਮੇਂ ਦੇ ਸੂਰਮੇ ਨੇ, ਯੋਧੇ ਨੇ ਉਹ ਜਿਹੜੇ ਅੱਜ ਵੀ ਗੁਰੂ ਦੀ ਗੋਦ ਵਿੱਚ ਆਣ ਕੇ ਬਾਣੀ ਸੁਣ ਲੈਣ। ਆਈਆਂ ਸੰਗਤਾਂ ਦਾ ਧੰਨਵਾਦ, ਹੋਈਆਂ ਗਲਤੀਆਂ ਦੀ ਖਿਮਾ। ਰੋਜ਼ਾਨਾ ਪਾਤਸ਼ਾਹ ਦੇ ਚਰਨਾਂ ਦੀ ਹਾਜ਼ਰੀ ਭਰਿਆ ਕਰੋ। ਜਿੱਥੋਂ ਤੱਕ ਵੀ ਆਵਾਜ਼ ਜਾ ਰਹੀ ਹੈ ਭਾਈ, ਸਮਾਂ ਕਿਤੇ ਸਾਡੇ ਕੋਲੋਂ ਖੁੰਝ ਨਾ ਜਾਵੇ, ਸਮੇਂ ਨੂੰ ਸੰਭਾਲੀਏ, ਸਮੇਂ ਨੂੰ ਸੰਭਾਲ ਕੇ, ਸਮੇਂ ਨੂੰ ਸੰਭਾਲ ਕੇ ਸਮੇਂ ਨੂੰ ਸਫਲ ਕਰ ਲਈਏ, ਸਫਲ। ਸੋ ਇਸ ਕਰਕੇ ਸਮੇਂ ਦਾ ਕੋਈ ਭਰੋਸਾ ਨਹੀਂ, ਕਦੋਂ ਸਵਾਸਾਂ ਨੇ ਸਾਨੂੰ ਜਵਾਬ ਦੇ ਦੇਣਾ।
ਜਿੰਨਾ ਵੀ ਸਮਾਂ ਸਾਡੇ ਕੋਲੇ ਬਚਦਾ, ਗੁਰੂ ਦੀ ਗੋਦ ਵਿੱਚ ਆਣ ਕੇ ਗੁਰਬਾਣੀ ਨਾਲ ਸਾਂਝ ਪਾਈਏ। ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।